ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ ਕਿਤੇ ਵੀ ਬੈਠੇ ਹੋਵੋਗੇ ਤਾਂ ਤੁਸੀਂ ਘਰ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ, ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜੇ ਕੋਈ ਸਾਡੇ ਕੋਲ ਚੀਜ਼ ਨਹੀਂ ਅਵੇਲੇਬਲ ਹੋਊਗੀ, ਤੁਹਾਡੀ ਪੇਮੈਂਟ ਸਾਰੀ ਸੇਫ ਹੈਗੀ, ਤਾਂ ਅਸੀਂ ਤੁਹਾਡੀ ਪੇਮੈਂਟ ਵਾਪਸ ਕਰ ਦਾਂਗੇ, ਠੀਕ ਹੈ ਜੀ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਹੈਗੇ ਨੇ, ਹੈਂਡ ਵਰਕ, ਆਰੀ ਵਰਕ, ਮਸ਼ੀਨੀ ਵਰਕ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਕੋਈ ਵੀ ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਬੈਠੀਆਂ ਨੇਗੀਆਂ ਤਾਂ ਆਪਾਂ ਨੂੰ ਦੇਖ ਰਹੀਆਂ ਨੇਗੀਆਂ ਆਪਣੀ ਵੀਡੀਓ, ਤਾਂ ਤੁਸੀਂ ਆਪਣੇ ਵਿਆਹ ਸ਼ਾਦੀਆਂ ਵਾਲੇ ਆਰਡਰ ਆਪਾਂ ਨੂੰ ਦੇ ਸਕਦੇ ਹੋਗੇ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਇੱਦਾਂ ਹੀ ਆਪਣਾ ਸੂਟ ਮੰਗਵਾ ਸਕਦੇ ਹੋਗੇ, ਠੀਕ ਹੈ ਜੀ। ਜਿਹੜਾ ਆਪਣਾ ਸਾਰੇ ਕੱਪੜਿਆਂ ਦਾ ਸਟੱਫ ਹੈਗਾ ਬਹੁਤ ਵਧੀਆ ਹੁੰਦੀ ਹੈ ਸਾਰੀ ਕੁਆਲਿਟੀ, ਤੇ ਇੱਕ ਨੰਬਰ ਕੁਆਲਿਟੀ ਲੈ ਕੇ ਆਉਂਦੇ ਆਂਗੇ, ਕੋਈ ਵੀ ਇਹੋ ਜਿਹੀ ਗੱਲ ਨਹੀਂ ਵੀ ਸਟੱਫ ਆਪਣਾ ਖਰਾਬ ਹੋ ਜਾਊਗਾ। ਤਾਂ ਜਿਹੜੀ ਜੋ ਜੋ ਭੈਣਾਂ ਆਪਣੇ ਤੋਂ ਹੈ ਨਾ ਸੂਟ ਮੰਗਵਾਉਂਦੇ ਨੇਗੇ, ਮਤਲਬ ਵਰਕ ਲਈ ਵੀ ਆਰਡਰ ਦਿੰਦੇ ਨੇ, ਉਹਨਾਂ ਨੂੰ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਵੀ ਸਟੱਫ ਵਗੈਰਾ ਸਾਰਾ ਕੁਛ ਆਪਾਂ ਓਕੇ ਲਗਾ ਕੇ ਦਿੰਦੇ ਹਾਂ ਬਿਲਕੁਲ। ਆਪਾਂ ਨੂੰ ਆਪਣਾ ਜਿਹੜਾ ਅਕਾਊਂਟ ਹੈ ਸਾਰਾ ਜੈਨੂਅਨ ਹੈ ਜੀ, ਆਪਾਂ ਨੂੰ 2 ਸਾਲ ਹੋ ਗਏ ਕੰਮ ਕਰਦਿਆਂ ਨੂੰ। ਜੇ ਤੁਸੀਂ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਹੋਗੇ, 8557905009 ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਉਹਤੇ ਤੁਸੀਂ ਹੈਲੋ ਹਾਈ ਦਾ ਮੈਸੇਜ ਕਰਕੇ ਤਾਂ ਤੁਸੀਂ ਨੀਚੇ ਲਿਖ ਕੇ ਭੇਜ ਦਿਓ ਵੀ ਸਾਨੂੰ ਗਰੁੱਪ ਦੇ ਵਿੱਚ ਐਡ ਕੀਤਾ ਜਾਵੇ, ਤਾਂ ਤੁਹਾਨੂੰ ਆਪਾਂ ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਜਿੱਦਾਂ ਇਹ ਸੂਟ ਹੁੰਦੇ ਨੇਗੇ ਹਨਾ, ਪ੍ਰਿੰਟ ਸਟਾਈਲ ਦੇ ਵਿੱਚ ਲਾ ਲਓ ਜਾਂ ਇੱਦਾਂ ਪ੍ਰਿੰਟਿੰਗ ਦੇ ਉੱਪਰ ਵਰਕ ਲਗਾ ਲਓ ਹਨਾ, ਉਹ ਆਪਾਂ ਮਤਲਬ ਸਾਰੇ ਗਰੁੱਪ ਦੇ ਵਿੱਚ ਪਾਉਂਦੇ ਆਂਗੇ। ਆਪਾਂ ਕੁਛ ਕੁ ਕਲਰ ਦਿਖਾਉਂਦੇ ਆਂਗੇ ਇੱਥੇ ਤੁਹਾਨੂੰ, ਪਰ ਇਹਦੇ ਵਿੱਚ ਬਹੁਤ ਸਾਰੇ ਕਲਰ ਹੁੰਦੇ ਨੇਗੇ, ਕਈ ਕਲਰ ਆਪਣੇ ਤੋਂ ਸਕਿੱਪ ਹੋ ਜਾਂਦੇ ਨੇਗੇ। ਜਿਵੇਂ ਤੁਸੀਂ ਇਹ ਕਲਰ ਨਹੀਂ ਲੈਣਾ ਹੁੰਦਾ ਤਾਂ ਆਪਣੇ ਕੋਲੇ ਬਹੁਤ ਸਾਰੇ ਕਲਰ ਹੁੰਦੇ ਨੇ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਨਹੀਂ ਜ਼ਿਆਦਾਤਰ ਆਪਾਂ ਇੱਕ ਅੱਧਾ ਕਲਰ ਹੀ ਬਚਦਾ ਹੁੰਦਾ, ਜਿੱਦਾਂ ਆਪਾਂ ਚਿਨਾਰ ਦੇ ਸੂਟ ਬੈਕ ਵੀਡੀਓ ਦੇ ਵਿੱਚ ਦਿਖਾਏ ਸੀਗੇ ਹਨਾ, ਤਾਂ ਤੁਸੀਂ ਮਤਲਬ ਉਹਦੇ ਵਿੱਚ ਬਹੁਤ ਸਾਰੇ ਕਲਰ ਨੇ, ਆਪਾਂ ਸੂਟ ਸਿਰਫ ਤੁਹਾਨੂੰ ਤਿੰਨ ਹੀ ਦਿਖਾਏ ਸੀ ਵੀਡੀਓ ਦੇ ਵਿੱਚ। ਤਾਂ ਕਰਕੇ ਬਈ ਜਿਹੜਾ ਵੀ ਕੋਈ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦਾ ਗਾ ਤਾਂ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋਗੇ। ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਇੱਦਾਂ ਹੀ ਆਪਾਂ ਤੁਹਾਡੇ ਲਈ ਨਿਊ ਨਿਊ ਸਟਾਈਲ ਦੇ ਸੂਟ ਲੈ ਕੇ ਆਉਂਦੇ ਰਹਾਂਗੇ। ਜਿਹੜਾ ਇਹ ਸੂਟ ਹੈ ਜੀ, ਇਹ ਆਪਣਾ ਮੋਡਾਲ ਸਿਲਕ ਦੇ ਉੱਪਰ ਰੈਡੀ ਹੋਇਆ ਹੋਇਆ ਹੈਗਾ ਤੇ ਬਹੁਤ ਫਾਈਨ ਕੁਆਲਿਟੀ ਹੈ, ਬਿਲਕੁਲ ਲਾਈਟ weight ਕੱਪੜਾ ਹੈਗਾ। ਇਹਦੇ ਉੱਪਰ ਇਦਾਂ ਪ੍ਰਿੰਟਿੰਗ ਹੋਈ ਹੋਈ ਹੈ ਤੇ ਉੱਪਰ ਸਾਰਾ ਵਰਕ ਹੋਇਆ ਹੋਇਆ ਹੈ, ਸਾਰਾ ਘੇਰੇ ਦਾ ਕੰਮ ਹੈਗਾ ਤੇ ਆ ਇਹਦਾ ਨੈਕ ਦਾ ਕੰਮ ਹੈ ਜੀ, ਠੀਕ ਹੈ ਜੀ। ਤੇ ਨਾਲ ਹੈਗੀਆਂ ਨੇਗੀਆਂ ਪਲੇਨ ਸਲਵਾਰਾਂ ਤੇ ਬੈਕ ਦੇ ਇਹਦੇ ਬੈਕ ਹੈ ਜਿਹੜੀ ਉਹ ਤੇ ਵੀ ਪ੍ਰਿੰਟਿੰਗ ਸਟਾਈਲ ਹੈ ਸਾਰੀ ਬੈਕ ਤੇ ਵੀ। ਇਹ ਪਿਓਰ ਦੇ ਉੱਪਰ ਬਣੇ ਹੋਏ ਨੇਗੇ ਦੁਪੱਟੇ, ਬਿਲਕੁਲ ਲਾਈਟ weight ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਦੇਖੋ 2.5 ਮੀਟਰ ਦਾ ਦੁਪੱਟਾ ਹੈਗਾ।
ਦੇਖੋ, ਇਹਨਾਂ ਦਾ ਜਿਹੜਾ ਪ੍ਰਾਈਸ ਹੈ ਜੀ, ਆਪਾਂ ਸਾਰਿਆਂ ਦਾ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਪ੍ਰਾਈਸ ਨਾਲ ਹੀ ਆਪਾਂ ਮੈਂਸ਼ਨ ਕਰੀਏ, ਹਨਾ ਜੀ। ਕਈ ਵਾਰ ਮਾਈਂਡ ਦੇ ਵਿੱਚੋਂ ਸਕਿਪ ਹੋ ਜਾਂਦਾ ਕਿ ਜਿਹੜਾ ਇਹਨਾਂ ਦਾ ਪ੍ਰਾਈਸ ਹੈਗਾ ਗਾ 4500 ਹੈਗਾ। ਸ਼ਿਪਿੰਗ ਚਾਰਜਿਸ ਜਿਹੜੇ ਹੈਗੇ ਨੇ ਐਕਸਟਰਾ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਸਟਿਚਿੰਗ ਅਵੇਲੇਬਲ ਹੈਗੀ ਹੈਗੀ, ਤਾਂ ਤੁਸੀਂ ਕਰਵਾ ਸਕਦੇ ਹੋ। ਨਹੀਂ ਸਟਿਚ ਕਰਵਾਉਣਾ ਤਾਂ ਤੁਸੀਂ ਇੱਦਾਂ ਹੀ ਮੰਗਵਾ ਸਕਦੇ ਹੋਗੇ, ਠੀਕ ਹੈ ਜੀ। ਦੇਖੋ, ਜਿਹੜਾ ਤੁਹਾਡਾ ਮੇਜ਼ਰਮੈਂਟ ਆ ਉਹ ਸਹੀ ਆਪਾਂ ਨੂੰ ਪ੍ਰੋਪਰ WhatsApp 'ਤੇ ਆਉਣਾ, ਮਤਲਬ ਠੀਕ ਹੋਣਾ ਚਾਹੀਦਾ ਹੈਗਾ। ਜਿੱਦਾਂ ਮਤਲਬ WhatsApp 'ਤੇ ਤੁਹਾਡਾ ਬਈ ਮੇਜ਼ਰਮੈਂਟ ਆਉਂਦਾ ਹੈਗਾ, ਉੱਦਾਂ ਹੀ ਆਪਾਂ ਸੂਟ ਰੈਡੀ ਕਰਦੇ ਹਾਂ। ਕੋਈ ਵੀ ਘਾਟ ਵਾਧ ਹੁੰਦੀ ਹੈਗੀ ਮੇਜ਼ਰਮੈਂਟ ਤੋਂ ਬਿਨਾਂ, ਹਾਂ, ਮੇਜ਼ਰਮੈਂਟ ਦੇ ਵਿੱਚ ਉਹ ਤੁਹਾਡੀ ਜ਼ਿੰਮੇਵਾਰੀ ਹੈਗੀ। ਜੇ ਮੇਜ਼ਰਮੈਂਟ ਤੁਸੀਂ ਸਾਨੂੰ ਸਹੀ ਭੇਜੋਗੇ, ਅੱਜ ਤੱਕ ਕੋਈ ਇੱਦਾਂ ਨਹੀਂ ਹੋਇਆ ਹੈਗਾ ਜਿਨ੍ਹਾਂ ਦੇ ਮੇਜ਼ਰਮੈਂਟ ਬਿਲਕੁਲ ਸਹੀ ਨੇਗੇ ਤਾਂ ਨਾਪ ਬਿਲਕੁਲ ਸਹੀ ਹੀ ਆਇਆ ਹੈਗਾ ਉਹਨਾਂ ਦਾ। ਜੇ ਕਿ ਤੁਹਾਡਾ ਮੇਜ਼ਰਮੈਂਟ ਹੀ ਨਹੀਂ ਸਹੀ ਹੈਗਾ, ਕੋਈ ਘਾਟ ਵਾਧ, ਉਹਦੀ ਜ਼ਿੰਮੇਵਾਰ ਤੁਸੀਂ ਹੀ ਹੋਵੋਗੇ। ਅਸੀਂ ਕਈ ਵਾਰ ਜਦੋਂ ਸੂਟ ਅਸੀਂ ਕੋਰੀਅਰ ਕਰ ਦਿਆਂਗੇ, ਸਟਿਚ ਹੋ ਕੇ ਆਉਂਦਾ ਹੈਗਾ, ਉਦੋਂ ਪਹਿਲਾਂ ਅਸੀਂ ਸਾਰਾ ਮੇਜ਼ਰਮੈਂਟ ਓਪਨ ਕਰਕੇ WhatsApp ਦੇ ਵਿੱਚੋਂ ਜਿਹੜਾ ਤੁਹਾਡਾ ਮਤਲਬ ਮੇਜ਼ਰਮੈਂਟ ਭੇਜਿਆ ਹੁੰਦਾ WhatsApp ਦੇ ਉੱਪਰ, ਅਸੀਂ ਸਾਰਾ ਇੱਕ ਵਾਰ ਚੈੱਕ ਕਰ ਦਿਆਂਗੇ ਇੰਚੀ ਟੇਪ ਨਾਲ ਮਿਣ ਕੇ। ਸਾਡੇ ਕੋਲੋਂ ਜੇ ਕੋਈ ਵੀ ਘਾਟ ਵਾਧ ਹੁੰਦੀ ਹੈ ਤਾਂ ਅਸੀਂ ਠੀਕ ਕਰਵਾ ਕੇ ਦਿੰਦੇ ਆਂਗੇ। ਨਹੀਂ ਉਹ ਹੁੰਦਾ ਹੈਗਾ, ਤੁਹਾਡੇ ਮੇਜ਼ਰਮੈਂਟ ਨਾਲ ਸਾਰਾ ਸਾਡਾ ਤੁਹਾਡਾ ਸੂਟ ਮਤਲਬ ਮਿਣ ਕੇ ਦੇਖਦੇ ਹਾਂ ਸਹੀ ਹੈਗਾ, ਤਾਂ ਫਿਰ ਕੋਈ ਉਦੋਂ ਇਲਾਵਾ ਵੀ ਘਾਟ ਵਾਧ ਹੁੰਦੀ ਹੈ ਤਾਂ ਜ਼ਿੰਮੇਵਾਰ ਤੁਸੀਂ ਹੀ ਹੋਵੋਗੇ, ਕਿਉਂਕਿ ਜਿਵੇਂ ਮੇਜ਼ਰਮੈਂਟ ਆਊਗਾ ਉੱਦਾਂ ਹੀ ਸਟਿਚ ਹੋਊਗਾ ਸੂਟ। ਨੈਕਸਟ ਸੂਟ ਕਲਰ ਹੈਗਾ ਗਾ ਇਹਦੇ ਵਿੱਚ, ਦੇਖੋ ਗ੍ਰੀਨ ਕਲਰ ਹੈਗਾ। ਇਹਦੇ ਉੱਪਰ ਵੀ ਮਤਲਬ ਥੋੜ੍ਹੇ ਜਿਹੇ ਸਟਾਈਲ ਅਲੱਗ-ਅਲੱਗ ਨੇ ਸਾਰੇ ਸੂਟਾਂ ਦੇ, ਪਰ ਰੇਟ ਸਹੀ ਹੋਈ ਨੇਗੇ, ਕਿਉਂਕਿ ਇਹ ਇੱਕ ਹੀ ਬ੍ਰਾਂਡ ਦੇ ਕੱਪੜੇ ਨੇਗੇ ਸਾਰੇ। ਬਸ ਇਹਦੇ ਮਤਲਬ ਜਿਹੜਾ ਉਹ ਘੇਰੇ ਤੇ ਫਲਾਰ ਇੱਧਰ ਸੀਗਾ, ਇਹਦੇ ਮਤਲਬ ਸਾਰਾ ਮਤਲਬ ਫਰੰਟ ਤੇ ਆ ਗਿਆ। ਤੇ ਇੱਦਾਂ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਪਾ ਸਕਦੇ ਹੋਗੇ ਇਹਨੂੰ ਸੂਟ ਨੂੰ, ਤੇ ਲੈਸ ਵਗੈਰਾ ਦੀ ਫਿਨਿਸ਼ਿੰਗ ਦੁਪੱਟੇ ਤੇ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋਗੇ। ਇਹਦੀ ਵੀ ਸੇਮ ਬੈਕ ਉੱਦਾਂ ਹੀ ਹੈਗੀ। ਇਹਦੇ ਨਾਲ ਵੀ ਪਲੇਨ ਬਾਟਮ ਹੈਗੀ ਤੇ ਨਾਲ ਹੈਗਾ ਗਾ ਦੁਪੱਟਾ ਪ੍ਰਿੰਟ ਸਟਾਈਲ ਦੇ ਵਿੱਚ, ਠੀਕ ਹੈ ਜੀ। ਇਹਦਾ ਜਿਹੜਾ ਪ੍ਰਾਈਸ ਹੈ, ਇਹਦਾ ਵੀ ਪ੍ਰਾਈਸ 4500 ਹੈਗਾ, ਕਿਉਂਕਿ ਜੇ ਆਪਣੇ ਕੋਲੇ ਸਟੱਫ ਦੀ ਕੁਆਲਿਟੀ ਵਧੀਆ ਹੈਗੀ ਤਾਂ ਆਪਾਂ ਵਧੀਆ 'ਚ ਲਵਾਂਗੇ ਤਾਂ ਉਹਦੀ ਪ੍ਰਾਈਸ ਦੀ ਕੁਆਲਿਟੀ ਵੀ ਹਾਈ ਹੀ ਹੋਊਗੀ। ਕੱਲ੍ਹ ਨੂੰ ਮੈਂ ਤੁਹਾਨੂੰ ਘੱਟ ਪ੍ਰਾਈਸ ਵਾਲਾ ਸੂਟ ਦੇ ਦਾਂ, ਤੁਸੀਂ ਕਹੋਗੇ ਜੀ ਇਹ ਖਰਾਬ ਹੋ ਗਿਆ, ਐਂ ਹੋ ਗਿਆ। ਉਹੀ ਗੱਲ ਹੈ ਨਾ ਵੀ ਘਟੀਆ ਥੋੜ੍ਹੀ ਜਿਹੀ ਸਸਤਾ ਸਸਤਾ ਹੀ ਹੁੰਦਾ ਹੈਗਾ। ਜੇ ਤੁਸੀਂ ਵਧੀਆ 200-400 ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਤੁਸੀਂ 200-400 ਰੁਪਈਆ ਵੱਧ ਲਾ ਦੋਗੇ ਤਾਂ ਤੁਹਾਡੇ ਲਈ ਵੀ ਚੀਜ਼ ਵੀ ਵਧੀਆ ਹੀ ਆਊਗੀ। ਥਰਡ ਕਲਰ ਇਹਦੇ ਵਿੱਚ ਗ੍ਰੇ ਹੈਗਾ।
ਇਹਦੇ ਨਾਲ ਵੀ ਹੈਗੀ ਹੈਗੀ, ਮਤਲਬ ਜਿਹੜੀ ਸਲਵਾਰ ਹੈ ਪਲੇਨ ਹੈਗੀ, ਦੁਪੱਟਾ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਹਟ ਕੇ ਨੇ। ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਟਾਫਟ ਆਰਡਰ ਕਨਫਰਮ ਕਰਕੇ ਆਪਾਂ ਨੂੰ WhatsApp ਤੇ ਤੁਸੀਂ ਰਖਵਾ ਸਕਦੇ ਹੋਗੇ ਸੂਟ। ਚੌਥਾ ਰੰਗ ਹੈਗਾ ਗਾ ਇਹਦੇ ਵਿੱਚ ਜੀ ਪੀਚ। ਕਲਰ ਸਾਰੇ ਨੇ, ਕੋਈ ਲਾਈਟ ਲੈਣਾ ਚਾਹੁੰਦਾ ਲਾਈਟ ਲੈ ਲਓ, ਕੋਈ ਡਾਰਕ ਲੈਣਾ ਚਾਹੁੰਦਾ ਤਾਂ ਡਾਰਕ ਵੀ ਲੈ ਸਕਦੇ ਹੋਗੇ। ਪਲੇਨ ਪੀਚ ਬਾਟਮ ਹੈਗੀ ਤੇ ਨਾਲ ਹੈਗਾ ਦੁਪੱਟਾ। ਇਹਦਾ ਪ੍ਰਾਈਸ ਵੀ ਹੈਗਾ ਗਾ 4500। ਲਾਸਟ ਸੂਟ, ਪੰਜਵਾਂ ਕਲਰ ਹੈਗਾ ਇਹਦੇ ਵਿੱਚ ਬਲੂ। ਤੇ ਵੀ ਵਰਕ ਹੋਇਆ ਹੋਇਆ ਹੈਗਾ, ਦੇਖੋ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਪਲੇਨ ਬਾਟਮ ਹੈ ਤੇ ਨਾਲ ਹੈਗਾ ਗਾ ਦੁਪੱਟਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਜਿਹੜਾ WhatsApp ਦਾ ਨੰਬਰ ਆ ਉਹ ਆਪਣਾ ਵੀਡੀਓ ਦੇ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, 8557905009 ਆਪਣਾ WhatsApp ਦਾ ਨੰਬਰ ਹੈਗਾ। ਤਾਂ ਉੱਥੇ ਜਾ ਕੇ ਤੁਸੀਂ ਆਪਣਾ ਸੂਟ ਪੇਮੈਂਟ ਕਰਕੇ ਰਖਵਾ ਸਕਦੇ ਹੋਗੇ। Then ਨਾਲ ਦੀ ਨਾਲ ਤੁਸੀਂ ਆਪਣਾ ਹਨਾ, ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੋਗੇ, ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ, ਤਾਂ ਕਿ ਅਸੀਂ ਪਾਰਸਲ, ਜਿਵੇਂ ਤੁਸੀਂ ਜੇ ਹੁਣ ਰਾਤ ਨੂੰ ਉਹ ਕਰੋਗੇ ਤਾਂ ਤੁਹਾਡਾ ਕੱਲ੍ਹ ਨੂੰ ਪਾਰਸਲ ਅਸੀਂ ਕੱਢ ਦਾਂਗੇ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਉਮੀਦ ਕਰਦੀ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।